ਦੀ ਕੋਈ ਮਹੀਨੇ ਦੋ ਮਹੀਨਿਆਂ ਦੀ ਵਾਰੰਟੀ ਵੀ ਦੇ ਦਾਂਗੇ ਇੰਜਨ ਗੇਅਰ 'ਚ, ਬੰਦਾ ਜਾ ਕੇ ਵੀ ਕਹਦੇ ਨੁਕਸ ਹੈ ਤਾਂ ਆਪਾਂ ਬੈਠੇ ਆ। ਬਾਕੀ ਜਦੋਂ ਆਪਾਂ ਪੁਰਾਣਾ ਟਰੈਕਟਰ ਵੇਚਦੇ ਆ ਨਾ ਜੀ, ਬੰਦੇ ਨੂੰ ਮਗਲੈਲ ਤੋਂ ਲੈ ਕੇ ਸੀਐਲ ਗੇਅਰ ਦਾ ਸਾਰਾ ਚੈੱਕ ਕਰਾ ਕੇ ਤੋਰਿਆ ਜਾਂਦਾ ਵੀ ਫੁੱਲ ਆ ਸਾਰਾ ਕੁਝ। ਇਹ ਨਹੀਂ ਵੀ ਟਰੈਕਟਰ ਲੈ ਕੇ ਵਿੱਚੋਂ 30 ਲੀਟਰ ਸੀਐਲ ਹੀ ਘੱਟ ਨਿਕਲੂ, ਫੁੱਲ ਮਿਲੂਗਾ, ਗੇਅਰ ਚੈੱਕ ਕਰਾ ਕੇ ਤੋਰਦੇ ਪੁਰਾਣੇ ਦੀ ਵੀ।
ਠੀਕ ਹੈ, ਕਿਆ ਬਾਤ ਹੈ। ਠੀਕ ਹੈ। ਇੱਕ ਬਈ ਆਪਣੇ ਪਿਛਲੀ ਵੀਡੀਓ ਤੇ ਵੀਰ ਕਹਿੰਦੇ ਰੇਟ ਜ਼ਿਆਦੇ ਆ, ਪਰ ਜੇ ਰੇਟ ਜ਼ਿਆਦੇ ਹੁੰਦਾ ਫਿਰ ਟਰੈਕਟਰ ਵਿਕਦੇ ਨਹੀਂ ਸੀ।
14-15 ਟਰੈਕਟਰ ਵੇਚੇ ਬਾਈ ਜੀ, ਉਹਨਾਂ ਨੇ ਪਿਛਲੀ ਵੀਡੀਓ ਫਰੋਲਣ ਲੱਗੇ ਨੇ 35 ਬੇਲੀਓ ਤੇਰੇ 69 ਗਰਾ ਲੈ ਜਿਹੜਾ 65 ਬਾਈ ਹੈ 2000 ਮੰਨ ਲਓ, ਕਹਿੰਦੇ ਤਲਵੰਡੀ ਸਾਬੋ ਮੰਡੀ ਵੇਖ ਕੇ ਵੀਡੀਓ ਪਹਿਲਾਂ ਵੇਖੀ ਸੀ, ਉਹ ਘੁੰਮ ਕੇ ਆ ਕੇ ਸ਼ਾਮ ਨੂੰ ਆਪਣੇ ਤੋਂ ਟਰੈਕਟਰ ਲੈ ਗਿਆ, ਕਹਿੰਦੇ ਰੇਟ ਥੋੜਾ ਜਮਾਂ ਜਾਇਜ਼ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇਹ ਹੋਰ ਕਾਗਜ਼ ਪੱਤਰਾਂ ਦੀ ਸਾਰੀ ਤੁਸੀਂ ਦੱਸ ਦਿਓ।
ਪੂਰੀ ਮੈਂ ਕਿਹਾ ਵੀਰ ਕਾਪੀ ਕਾਗਜ਼ ਦਾ ਆਪਾਂ ਫੁੱਲ ਗਰੰਟੀਦਾਰ ਆ, ਬੰਦਾ ਲਿਜਾ ਕੇ ਵੀ ਕਹਿ ਦੇ ਵੀ ਕਾਪੀ ਕਾਗਜ਼ ਕੋਈ ਫਾਲਟ ਹੈ, ਉਹਦੀ ਪੇਮੈਂਟ ਵਾਪਸ ਕਰੀ ਜਾਊਗੀ, ਟਰੈਕਟਰ ਪੁੱਠਾ ਲਿਆ ਜਾਊਗਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਵੀ ਆ ਕਾਪੀ ਕਾਗਜ਼ ਕੋਈ ਨੁਕਸ ਆ ਜਾਂ ਟਰੈਕਟਰ ਵੀ ਤੁਹਾਨੂੰ ਦੱਸਿਆ ਕੋਈ 2-4 ਦਿਨਾਂ 'ਚ ਦੱਸ ਦੇ ਅਗਲਾ ਕੋਈ ਨੁਕਸ ਹੈ, ਫ੍ਰੀ ਠੀਕ ਕਰਕੇ ਦਿਆਂਗੇ ਆਪਾਂ।
ਠੀਕ ਹੈ, ਠੀਕ ਹੈ।
ਦੱਸਿਆ ਜਾਊਗਾ ਵੀ ਇਹਦਾ ਇੰਜਨ ਇੰਨੇ ਪਰਸੈਂਟ ਹੈ, ਇਹਦਾ ਗੇਅਰ ਆਹ ਕੁਛ ਹੈ, ਇਹਦੇ ਇੰਜਨ 'ਚ ਵੇਖੋ ਆਪਾਂ ਪਹਿਲਾਂ ਦੱਸ ਦਿੰਦੇ ਵੀ ਹਲਕੀ ਫੁਲਕੀ ਬਲੋ ਮਾਰਦਾ ਜਾਂ ਆਹ ਕੁਛ ਹੈ, ਪਹਿਲਾਂ ਹੀ ਦੱਸਿਆ ਜਾਣਾ ਪਾਰਟੀ ਨੂੰ।
ਇਸੀ ਦੇ ਵਿੱਚ ਉਹ ਬਿਲਕੁਲ ਲਾਂਭਾ ਲੈਣ ਦਾ ਕੀ ਲੋੜ ਆ।
ਸਾਰਾ ਕੁਛ ਲੈਂਬਾ ਲੈਂਦੇ ਨੇ ਵੀਰ, ਆਪਾਂ ਕਾਹਦੇ ਪਿੱਛੇ ਸੱਚਾਈ ਨਾਲ ਚੱਲਣਾ, ਸਾਰਾ ਕੁਛ ਸੱਚ ਦੱਸਦੇ, ਹਲਕੀ ਫੁਲਕੀ ਜਿਹਦੀ ਟੱਚਿੰਗ ਆ ਉਹ ਵੀ ਦੱਸ ਕੇ ਦਿੰਦੇ ਆਪਾਂ।
ਠੀਕ ਹੈ ਜੀ, ਠੀਕ ਹੈ।
ਕਈ ਦਿਨ ਦੀ ਵੇਖੋ ਕਰਾਉਣੀ ਯਾਰ ਦੇਖਣਾ, ਜੋ ਮੰਨ ਲਓ ਵਪਾਰੀ ਵਾਲਾ ਹਿਸਾਬ ਹੋਵੇ, ਹੁਣ ਡੰਡੇ ਸਾਰਾ ਲਿਫਾਫੇ ਚੜ ਜਾਣੇ, ਸਾਰਾ ਕੁਛ ਨੇ, ਆਪਾਂ ਕੁਛ ਕੀਤਾ ਨਹੀਂ, ਉਵੇਂ ਖੜਾ ਮਗਰ ਟਾਪ ਲੈ ਉਹ ਪਈ ਫੱਟੀ ਉਹ ਪਈ ਹੁੱਕ ਜਿਵੇਂ ਲੌਂਕੀ ਜਾਂਦੀ ਉਵੇਂ ਲਾਉਂਦਾ, ਜਿਵੇਂ ਖੜਾ ਆ ਗਿਆ ਮਕੈਨੀਕਲ ਓਕੇ ਕਰਦੇ ਮੁੰਡੇ।
ਇੱਥੇ ਜ਼ਿਆਦੇ ਬਿਲਕੁਲ ਬਸ ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਜਿੰਨੇ ਆਈਸ਼ਰ ਖੜੇ ਆ ਜਿਹੜਾ ਮਰਜ਼ੀ ਲੈ ਜਾਓ, 80,000 ਦਾ ਆਹ ਕੱਲਾ ਨੀਲਾ 1,10,000 ਦਾ 312, ਡਿਸਕਾਊਂਟ ਕੁਛ ਨਹੀਂ ਹੋਣਾ ਇਹਦੇ ਚੋਂ, ਇਹ ਆਪਾਂ 2,35,000 ਦਾ ਨੈਟ ਦੇਣਾ।
ਲੈ ਠੀਕ ਹੈ ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫੇਰ ਗਰੇਵਾਲ ਐਂਡ ਸੰਜ ਤੇ ਪਹੁੰਚੇ ਹਾਂ ਜੀ, ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ। ਤਾਂ ਬਾਈ ਹੋਰਾਂ ਨੇ ਨਵੇਂ ਟਰੈਕਟਰਾਂ ਤੇ ਵੀ ਆਫਰ ਰੱਖੇ ਹੋਏ ਆ 2025 ਨੂੰ ਲੈ ਕੇ, ਤੇ ਪੁਰਾਣੇ ਟਰੈਕਟਰਾਂ ਦੀ ਵੀ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਆ ਆਪਾਂ। ਬਾਈ ਹੋਰਾਂ ਕੋਲੇ ਫੇਰ ਪੁਰਾਣੇ ਟਰੈਕਟਰ ਕੱਟੇ ਗਏ ਆ ਤੇ ਬਾਈ ਨੂੰ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਇਹ ਦੱਸੋ ਵੀ 2025 ਤੇ ਆਪਾਂ ਕੀ ਆਫਰ ਦੇ ਰਹੇ ਆ ਜੀ ਨਵੇਂ ਟਰੈਕਟਰਾਂ ਤੇ?
ਨਵੇਂ ਟਰੈਕਟਰ ਦੇ ਬਾਈ ਜੀ ਆਪਾਂ ਇਹ ਆਫਰ ਦੇ ਰਹੇ ਹਾਂ ਵੀ ਆਪਣੇ ਕੋਲ ਸਟਾਕ ਵਾਧੂ ਖੜਾ, 25-30 ਟਰੈਕਟਰ ਖੜੇ, ਕਸਟਮਰ ਆਪਾਂ ਨੂੰ ਮਿਲੇ ਆ ਕੇ।
ਠੀਕ ਹੈ, ਠੀਕ ਹੈ ਜੀ,
ਮੁਕਤਸਰ, ਜਲਾਲਾਬਾਦ, ਗੁਰੂ ਸਾਹਿਬ ਆਪਣਾ ਏਰੀਆ, ਆਪਾਂ ਉਸ ਏਰੀਆ ਵਾਸਤੇ ਆਫ ਦੇ ਰਹੇ ਹਾਂ, ਪੂਰਾ ਡਿਸਕਾਊਂਟ ਕਰਿਆ ਜਾਊਗਾ।
ਠੀਕ ਹੈ,
ਡਿਸਕਾਊਂਟ ਲਾ ਲਓ, ਫੋਨ ਤੇ ਕੋਈ ਡਿਸਕਾਊਂਟ ਨਹੀਂ ਹੋਣਾ। ਕਈ ਵੀਰ ਫੋਨ ਤੇ ਪੁੱਛਦੇ ਆ, ਫੋਨ ਤੇ ਆਪਾਂ ਕੋਈ ਡਿਸਕਾਊਂਟ ਨਹੀਂ, ਆਪਣੇ ਕਾਊਂਟਰ ਤੇ ਆ ਕੇ ਵੀਰ ਬੈਠੇ ਮਿਲੇ ਆਪਾਂ ਨੂੰ, ਪੂਰਾ ਡਿਸਕਾਊਂਟ ਕਰਿਆ।
ਠੀਕ ਹੈ ਜੀ,
ਫੋਨ ਤੇ ਜਾਣਕਾਰੀ ਜੋ ਮਰਜ਼ੀ ਲੈ ਲਓ, ਟਰੈਕਟਰ ਪ੍ਰਤੀ ਜੋ ਮਰਜ਼ੀ ਪੁੱਛੋ ਉਹ ਮਿਲੂਗੀ, ਪਰ ਰੇਟ ਦੀ ਕੋਈ ਜਾਣਕਾਰੀ ਨਹੀਂ ਮਿਲਣੀ।
ਠੀਕ ਹੈ ਜੀ,
ਰੇਟ ਦੀ ਜਾਣਕਾਰੀ ਸਿਰਫ ਕਾਊਂਟਰ ਤੇ ਆ ਕੇ ਮਿਲਣੀ, ਬੰਦਾ ਆ ਜੇ ਜਾਂ ਸਾਡਾ ਮੰਨ ਲਓ ਮੁੰਡੇ ਜੋ ਸੇਲਸ ਸਾਰੇ ਪਰਸਨ ਆ ਮੁੰਡੇ, ਉਹ ਚਲੇ ਜਾਣਗੇ, ਫੇਰ ਹੋਣੀ ਰੇਟ ਦੀ ਗੱਲ ਜੀ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ।
ਹਾਂ
ਚਲੋ ਆਸ ਕਰਦੇ ਹਾਂ ਜੀ ਕਾਫੀ ਜਿਹੜਾ ਡਿਸਕਾਊਂਟ ਦਿੱਤਾ ਜਾਣਾ ਕਿਸਾਨ ਵੀਰੋ ਤੁਹਾਡੇ ਵਾਸਤੇ। ਤਾਂ ਬਾਈ ਹੋਰਾਂ ਨੂੰ ਜਿਹੜਾ ਵੀ ਏਰੀਆ ਤੁਹਾਨੂੰ ਨੇੜੇ ਪੈਂਦਾ ਜਲਾਲਾਬਾਦ ਤੇ ਜੇ ਮੁਕਤਸਰ, ਉੱਥੇ ਆ ਕੇ ਮਿਲ ਸਕਦੇ ਹੋ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਫਿਰ ਆਪਣੇ ਕੋਲੇ ਪੁਰਾਣੇ ਟਰੈਕਟਰ?
ਪੁਰਾਣਿਆਂ ਦੀ ਫੇਰ ਬਹੁਤ ਟਰੈਕਟਰ ਜੀ, ਮਹਾਰਾਜ ਦੀ ਕਿਰਪਾ ਨਾਲ ਤੁਹਾਡੀ ਮਗਰਲੀ ਵੀਡੀਓ 'ਚ ਆਪਾਂ ਬਹੁਤ ਟਰੈਕਟਰ ਵੇਚੇ, 14-15 ਟਰੈਕਟਰ ਸੇਲ ਕਰਤੇ ਆਪਾਂ।
ਅੱਛਾ ਜੀ, ਚਲੋ ਚਲੋ ਵਧੀਆ ਆ ਫਿਰ।
ਹਾਂ, ਤੇ ਪਰ ਨਵੇਂ ਐਡ ਹੋ ਚੁੱਕੇ ਆ, ਲਾ ਲਓ ਉਹੀ ਹੈ ਵੀ ਸੇਲ ਆ, ਮਹਾਰਾਜ ਦੀ ਕਿਰਪਾ ਨਾਲ ਨਵੇਂ ਵਿਕਦੇ ਉਨੇ ਹੀ ਪੁਰਾਣੇ ਆਉਂਦੇ ਆ, ਨਵੇਂ ਬੜੇ ਐਡ ਹੋਏ, ਤੁਹਾਨੂੰ ਅੱਜ ਦਿਖਾਉਂਦੇ ਆਪਾਂ।
ਠੀਕ ਹੈ, ਹਾਂਜੀ ਹਾਂ, ਓਨੇ ਹੀ ਪੁਰਾਣੇ ਆ ਜਿਹਦੇ।
ਕਰੀਏ ਸਟਾਰਟਿੰਗ ਜੀ?
ਬਿਲਕੁਲ ਬਿਲਕੁਲ, ਆ ਜਾਓ ਬਾਈ, ਲਿਆਓ ਨੇੜੇ ਲਿਆਓ ਕੈਮਰਾਮੈਨ।
ਆਓ ਵੀਰ। 2009 ਮਾਡਲ ਹੈ, ਹਰਿਆਣਾ ਨੰਬਰ ਹੈ, 75-80 ਪੈਸੇ ਟਾਇਰ ਹੈ, ਡਬਲ ਕਲੱਚ ਹੈ, ਇੰਜਨ ਗੇਅਰ ਦਾ ਬਿਲਕੁਲ ਠੀਕ ਹੈ, ਤੇ ਅੱਜ ਫਿਰ ਉਹੀ ਦੱਸ ਰਹੀ ਵਾ, ਰੇਟ ਉਹ ਦੱਸਣੇ ਬਾ ਨਾ ਮਾਤਰ ਮਾਨਤਾਨ ਵਾਲੇ ਖਿੱਚ ਕੇ ਰੇਟ ਦੱਸਣੇ ਆ ਵੀ ਜੋ ਕਸਟਮਰ ਆਇਆ ਨਾ ਕਹੇ ਵੀ ਕੋਈ ਬਾਹਲਾ ਤਾਂ ਡਿਸਕਾਊਂਟ ਕੁਝ ਨਹੀਂ ਹੋਣਾ ਇਹਦੇ ਚੋਂ।
ਠੀਕ ਹੈ, ਇਹ ਬਾਈ ਠੀਕ ਹੈ।
ਇਹ ਆਪਾਂ 2,35,000 ਦਾ ਨੈਟ ਦੇਣਾ ਹੈ।
ਲੈ ਮਿੱਤਰੋ, 2,35,000 ਦਾ ਦੇਣਾ ਲਾਸਟ, ਡਬਲ ਕਲੱਚ ਹੈ, ਸਾਰਾ ਸੁੱਕਾ ਸੁੱਕਾ ਟਰੈਕਟਰ ਪਿਆ।
2009 ਮਾਡਲ ਹੈ, BKT ਦੇ 80 ਪੈਸੇ ਟਾਇਰ ਹੈ।
ਟਾਇਰ ਚੈੱਕ ਕਰਾ ਬਾਈ। ਤੇ ਇਹ ਬਾਈ ਰੀਨਲ ਹੀ ਪਿਆ ਸਾਰਾ ਇਹ?
ਸਾਰਾ ਹਲਕੀ ਫੁਲਕੀ ਪਹਿਲਾਂ ਟੱਚਿੰਗ ਲਾ ਲਓ ਹੋਈ ਵੀ ਹੈ, ਉਹ ਬਾਰ ਆਪਾਂ ਕੁਝ ਨਹੀਂ ਕਰਾਇਆ।
ਹਾਂ, ਤੇ ਇਹ ਏਜੰਸੀ 'ਚ ਜਿਵੇਂ ਕਿਸਾਨ ਕੋਈ ਕਟਾ ਕੇ ਗਿਆ ਉਵੇਂ ਹੀ ਬਿਲਕੁਲ ਖੜਾ, ਕੋਈ ਟਾਕੀ ਵੀ ਨਹੀਂ ਮਾਰੀ ਅੱਜ ਆਪਾਂ ਦੇਖੀਏ ਤਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਬਾਈ ਜੀ?
ਇਸ ਤੋਂ ਬਾਅਦ ਆ ਗਿਆ ਜੀ 2023 ਮਾਡਲ। ਇਹ ਪਿਛਲੀ ਵੀਡੀਓ 'ਚ ਆਪਣੇ ਕੋਲੇ ਦੋ ਸੀ, ਇੱਕ ਸੇਲ ਹੋ ਚੁੱਕਿਆ।
ਠੀਕ,
ਨਵਾਂ ਨੁੱਕ, 450 ਘੰਟਾ ਚੱਲਿਆ, 90 ਪੈਸੇ ਟਾਇਰ ਨਾਲ ਦੇ ਹੋਣਗੇ, 6,10,000 ਦਾ।
ਹਾਂਜੀ, ਠੀਕ ਹੈ,
ਹਲਕਾ ਫੁਲਕਾ ਮਾਨ ਤਾਂ ਹੋਣਾ ਜਿਹੜੇ ਟਰੈਕਟਰ 'ਚ ਹੁਣ ਕੋਈ ਬਹੁਤਾ ਰੇਟ ਦੀ ਗੁੰਜਾਇਸ਼ ਨਹੀਂ ਹੈਗੀ।
ਠੀਕ ਹੈ,
ਜਮਾ ਨਵਾਂ ਨਕੋਰ ਟਰੈਕਟਰ ਹੈ।
ਠੀਕ ਹੈ ਜੀ,
ਇਹਦੀ ਕੋਈ ਮਹੀਨੇ ਦੋ ਮਹੀਨਿਆਂ ਦੀ ਵਾਰੰਟੀ ਵੀ ਦੇ ਦਾਂਗੇ। ਇੰਜਨ ਗੇਅਰ 'ਚ ਬੰਦਾ ਜਾ ਕੇ ਵੀ ਕਹਦੇ ਨੁਕਸ ਹੈ ਤਾਂ ਆਪਾਂ ਬੈਠੇ ਆਂ। ਬਾਕੀ ਜਦੋਂ ਆਪਾਂ ਪੁਰਾਣਾ ਟਰੈਕਟਰ ਵੇਚਦੇ ਆ ਨਾ ਜੀ, ਬੰਦੇ ਨੂੰ ਮਗਲੈਲ ਤੋਂ ਲੈ ਕੇ ਸੀਐਲ ਗੇਅਰ ਦਾ ਸਾਰਾ ਚੈੱਕ ਕਰਾ ਕੇ ਤੋਰਿਆ ਜਾਂਦਾ ਵੀ ਫੁੱਲ ਆ ਸਾਰਾ ਕੁਝ। ਇਹ ਨਹੀਂ ਵੀ ਟਰੈਕਟਰ ਲੈ ਕੇ ਵਿੱਚੋਂ 30 ਲੀਟਰ ਸੀਐਲ ਹੀ ਘੱਟ ਨਿਕਲੂ, ਫੁੱਲ ਮਿਲੂਗਾ।
ਠੀਕ ਹੈ, ਕਿਆ ਬਾਤ, ਠੀਕ ਹੈ।
ਗੇਅਰ ਚੈੱਕ ਕਰਾ ਕੇ ਤੋਰਦੇ ਪੁਰਾਣੇ ਦੀ ਵੀ।
ਲੈ ਮਿੱਤਰੋ, ਤੁਸੀਂ ਦੇਖੋ ਵੀ ਭਾਵੇਂ ਤਾਂ ਨਵਾਂ ਲੈ ਕੇ ਏਜੰਸੀ 'ਚੋਂ ਤੁਰਨਾ ਤੇ ਭਾਵੇਂ ਪੁਰਾਣਾ, ਤੁਹਾਨੂੰ ਫੀਲਿੰਗ ਆਈ ਆਊ ਵੀ ਜਿਵੇਂ ਨਵਾਂ ਲੈ ਚੱਲਿਆ ਮੈਂ, ਸਾਰਾ ਕੁਛ ਓਕੇ।
ਹਾਂ ਹਾਂ, ਇੰਜਨ ਗੇਅਰ ਦਾ ਸੀਐਲ ਵਗੈਰਾ ਚੈੱਕ ਕਰਾ ਕੇ ਤੋਰਿਆ ਜਾਂਦਾ ਟਰੈਕਟਰ ਵੀ ਫੁੱਲ ਹੈ ਇਹਦੇ ਜੀ।
ਤੇ ਬਈ ਜੇ ਕੋਈ ਮਾੜਾ ਮੋਟਾ ਕੰਮ ਕੁਮ ਰਹਿੰਦਾ ਹੋਵੇ ਯਾਰ?
ਉਹ ਆਪਾਂ ਫਿਰ ਤੁਹਾਨੂੰ ਦੱਸਿਆ ਵੀ ਕੋਈ ਅਗਲਾ ਕਹਿ ਦਿਆ ਕੰਮ ਹੈ, ਆਪਾਂ ਫ੍ਰੀ ਠੀਕ ਕਰਕੇ ਦਿੰਦੇ ਯਾਰ।
ਠੀਕ ਹੈ, ਬਹੁਤ ਵੱਡੀ ਗੱਲ ਆ ਜੀ।
ਟਰੈਕਟਰ ਆਪਣੇ ਪਰਚੇਜ ਕਰ ਰਿਹਾ ਬੰਦਾ, ਉਹਨੂੰ ਲੱਗਦਾ ਨਾ ਕੋਈ ਮਕੈਨੀਕਲ ਫਾਲਟ, ਆਪਾਂ ਫ੍ਰੀ ਠੀਕ ਕਰਕੇ ਉਦੋਂ ਹੀ ਦਿੰਦੇ ਆ।
ਠੀਕ ਹੈ,
2-4 ਦਿਨਾਂ ਜਾਂ ਕੋਈ ਮਹੀਨੇ ਖੰਡ ਚ ਅਗਲੇ ਨੂੰ ਕੋਈ ਦਿੱਕਤ ਜਾ ਕੇ ਪੈ ਵੀ ਜਾਵੇ, ਸਮਾਨ ਅਗਲੇ ਨੇ ਪਾਉਣਾ, ਆਪਣੇ ਤੋਂ ਲਊਗਾ, ਡਿਸਕਾਊਂਟ ਕਰ ਦਿੰਦੇ, ਲੇਬਰ ਆਪਾਂ ਲੈਂਦੇ ਹੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਕਿਆ ਬਾਤ ਹੈ ਮਿੱਤਰੋ, ਲੇਬਰ ਫ੍ਰੀ ਹੈ ਤੇ ਬਾਕੀ ਏਜੰਸੀ ਦੇ ਵਿੱਚ ਕੰਮ ਤੁਹਾਨੂੰ ਪਤਾ ਇੱਕ ਨੰਬਰ ਹੀ ਹੁੰਦਾ ਹੁੰਦਾ।
ਹਾਂ ਹਾਂ,
ਤੇ ਤੁਸੀਂ ਆਓ ਬੇਫਿਕਰ ਹੋ ਕੇ ਮੁਕਤਸਰ ਏਜੰਸੀ ਦੇ ਵਿੱਚ।
2022 ਮਾਡਲ ਹੈ, 750 3 ਸਪੀਡ ਹੈ, ਸ਼ਟਰ ਲੀਵਰ ਵਾਲਾ, 12+12 ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਟੌਪ ਮਾਡਲ ਟਰੈਕਟਰ ਖੜੇ ਆ ਜਿਹੜੇ ਜਮਾਂ ਬਹੁਤ ਘੱਟ ਚੱਲੇ ਵੇ ਆ।
ਹਾਂਜੀ,
ਤੁਸੀਂ ਦੇਖੋ ਵੀ ਜਮਾਂ ਨਵਾਂ ਟਰੈਕਟਰ ਹੈ, ਕਿਤੇ ਪੈਰਦਾਨਾਂ ਤੇ ਵੀ ਲੋਕਲ ਨੰਬਰ ਆ।
ਲੋਕਲ ਨੰਬਰ ਹੈ ਮੁਕਤਸਰ ਦਾ ਇਹ,
ਮੇਨ ਦੇਖੀਏ ਸਾਰੇ ਪੰਜਾਬ ਨੰਬਰ ਹੁੰਦੇ ਆ। ਤੇ ਟਾਇਰ ਟੂਰ
6,35,000 ਦਾ, 3 ਸਪੀਡ ਹੈ।
ਠੀਕ ਹੈ, 6 ਲੱਖ।
ਟਾਇਰ ਇਹਦੇ ਵੀ ਹੋਣਗੇ 75 ਪੈਸੇ।
ਠੀਕ ਹੈ ਜੀ, ਹਾਂਜੀ,
ਆਈਸ਼ਰ 368 2018 ਮਾਡਲ ਹੈ, 3,90,000 ਦਾ, 3.5 ਲੱਖ ਦਾ ਲੋਨ ਵੀ ਹੋ ਜਾਣਾ।
ਠੀਕ ਹੈ ਜੀ,
ਲੋਨ ਇਹਨਾਂ ਤੇ ਵੀ ਹੋ ਜਾਣਾ, 5.5 ਪੌਣੇ 6-6 ਲੱਖ ਦਾ ਲੋਨ ਵੀ ਹੋ ਜਾਣਾ ਇਹਨਾਂ ਤੇ
ਠੀਕ ਹੈ। ਇਹ ਮਿੱਤਰੋ ਆਪਾਂ ਪਹਿਲਾਂ ਵੀ ਬਾਈ ਹੋਰਾਂ ਦੀਆਂ 5-6 ਵੀਡੀਓ ਪਾਈਆਂ ਤਾਂ ਲੋਨ ਹਰੇਕ ਟਰੈਕਟਰ ਤੇ ਤਕਰੀਬਨ ਹੁੰਦਾ, ਲੋਨ ਨਹੀਂ ਉਹ ਬੇਫਿਕਰ ਹੋ ਗਿਆ ਉਹ ਇੱਕ।
ਹੁੰਦਾ ਹੈ। ਹਾਂਜੀ,
ਪਰ ਮਾੜੀ ਜਿਹੀ ਗੱਲ ਇਹ ਆ ਵੀ ਜੇ ਤੁਹਾਡਾ ਸਿੰਬਲ ਮਾੜਾ ਮੋਟਾ ਉੱਚਾ ਨੀਵਾਂ ਤਾਂ ਬਾਈ ਹੋਰਾਂ ਨੂੰ ਪਹਿਲਾਂ ਦੱਸੋ।
ਪਹਿਲਾਂ ਦੱਸੋ ਦਾ ਹੱਲ ਪਹਿਲਾਂ ਹੈਗਾ, ਬਾਅਦ ਚ ਬਹੁਤ ਔਖਾ ਹੋ ਜਾਂਦਾ।
ਹਾਂ ਬਿਲਕੁਲ ਜੀ।
ਹਾਂ
ਤੇ ਬਾਕੀ ਟਰੈਕਟਰ ਤਕਰੀਬਨ ਆਉਂਦੇ ਹੀ ਰਹਿੰਦੇ ਆ, ਤੁਸੀਂ ਫੋਨ ਜ਼ਰੂਰ ਕਰਿਓ ਬਾਈ ਹੋਰਾਂ ਨੂੰ।
ਹਾਂ, ਜ਼ਰੂਰ ਜੀ। ਤੇ 2017 ਮਾਡਲ 368 ਆਈਸ਼ਰ ਹੈ, 3,15,000 ਦਾ ਦੇਣਾ ਹੈ ਤੇ 2,85,000 ਦਾ ਇਹਦੇ ਤੇ ਲੋਨ ਵੀ ਹੋ ਜਾਣਾ।
ਠੀਕ ਹੈ ਜੀ। ਲੈ ਮਿੱਤਰੋ ਚੱਕੋ ਫਿਰ, ਜਿਹੜੀ ਡਾਊਨ ਪੇਮੈਂਟ ਆ ਬਹੁਤ ਘੱਟ ਰਹਿ ਜਾਂਦੀ ਹੈ ਟਰੈਕਟਰ ਦੇਖੋ।
50,000 ਰੁਪਈਆ ਹੀ ਚਾਹੀਦਾ ਸਾਰਾ।
ਹਾਂ, ਤੇ ਟਰੈਕਟਰ ਤੁਹਾਨੂੰ ਮਿਲ ਜਾਣਾ ਜੀ। ਬਾਕੀ ਬਈ ਇਹ ਸੈਲਫ ਵਗੈਰਾ ਚੱਕਦੇ ਓਕੇ ਜਮਾ?
ਬਸ ਲਾ ਲਓ ਬੈਟਰੀਆਂ ਖੜਿਆ ਖੁੜੀਆਂ ਡਾਊਨ ਹੋ ਜਾਂਦੀਆਂ, ਬਸ ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵੈਸੇ ਸਾਰਾ ਸਮਾਨ ਸਾਰਾ ਮਿਲਦਾ। ਹਾਂਜੀ
ਬਾਕੀ ਹੋਰ ਨਾਲ ਜੋ ਸਮਾਨ ਆਉਂਦਾ ਪੂਰਾ ਕਰਕੇ ਦਿੰਦੇ ਆ?
ਹਾਂਜੀ ਹਾਂਜੀ, ਸਾਰਾ ਕੁਝ ਮਿਲੂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ
ਪਰਲੇ ਪਾਸੇ ਆ ਗਿਆ 2007 ਮਾਡਲ 60 ਵਾਲਾ,
ਲੈ ਵੀ ਮਿੱਤਰੋ, 60 ਵਾਲਾ ਆ ਗਿਆ ਜੀ 16 ਦੇ ਟਾਇਰਾਂ ਦੇ ਵਿੱਚ।
ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਵੀ ਲੱਗਿਆ।
ਕਿਆ ਬਾਤ ਹੈ।
ਕੰਬਾਈਨ ਵਗੈਰਾ ਤੇ ਚੜਾਉਣਾ ਹੁੰਦਾ ਨਾ, ਹੁਣ ਸੀਜ਼ਨ ਆ ਰਿਹਾ, ਮਗਰੋਂ ਦਿਖਾਇਓ, ਡਿਸਟ੍ਰੀਬਿਊਟਰ ਵੀ ਡਬਲ ਲੱਗਾ ਵਾ, ਫਾਈਬਰ ਛਤਰੀ ਲੱਗੀ ਹੈ।
ਬਿਲਕੁਲ ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ। ਤੇ ਇੱਥੋਂ ਮਿੱਤਰੋ ਇਹ ਦੇਖ ਲਓ ਤੁਸੀਂ, ਜਿਵੇਂ ਮਗਰਾੜਾਂ ਦਾ ਪੇਂਟ ਹੈ ਜਾਂ ਜਿਵੇਂ ਟਰੈਕਟਰ ਦਾ ਪੇਂਟ ਹੈ ਰੀਜਨਲ, ਉਵੇਂ ਹੀ ਟਰੈਕਟਰ ਖੜਾ ਹੈ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਮਗਰਾੜ ਤਿਆਰ ਕਰਾ ਤੇ ਬਾਈ ਹੋਰਾਂ ਨੇ ਵੇਚਣ ਵਾਸਤੇ, ਪਰ ਕੁਛ ਨਹੀਂ ਕਰਾਇਆ।
ਹਾਂ, 2,90,000 ਦਾ 2007 ਮਾਡਲ ਹੈ।
ਠੀਕ ਹੈ, 2 ਲੱਖ ਤੇ ਸਿਰਫ 90,000 ਦਾ।
ਹਾਂਜੀ, 60 ਕੁ ਪੈਸੇ ਟਾਇਰ ਹੈ, ਲਾ ਲਓ ਕਿਸੇ ਬਾਈ ਨੇ ਦੂਰੋਂ ਆਉਣਾ ਹੁੰਦਾ।
ਟਾਇਰ ਦਿਖਾ ਬਾਈ।
ਸਾਰਾ ਰੀਜਨਲ ਵਧੀਆ ਟਰੈਕਟਰ ਹੈ, ਪੰਜਾਬ ਨੰਬਰ ਹੈ, 2019 ਮਾਡਲ ਹੈ, 50 ਵਾਲਾ, 80 ਪੈਸੇ 85 ਪੈਸੇ ਟਾਇਰ ਹੋਣਗੇ।
ਠੀਕ ਹੈ ਜੀ, ਕਰੋ ਚੈੱਕ ਬਾਈ। ਠੀਕ ਹੈ ਜੀ,
4.5 ਲੱਖ ਦਾ ਨੈਟ ਦੇਣਾ ਆਪਾਂ।
ਠੀਕ ਹੈ।
ਹਾਂਜੀ,
ਤੇ ਰੇਟ ਬਾਈ ਫਿਰ ਜਮਾਂ ਖਿੱਚ ਕੇ ਐਤਕੀ।
ਇਹ ਤਾਂ ਖਿੱਚ ਕੇ ਲਾਈ ਆ ਜੀ, 4 ਲੱਖ ਦਾ ਲੋਨ ਵੀ ਹੋ ਜਾਣਾ।
ਠੀਕ ਹੈ।
ਹਾਂਜੀ,
ਤੇ ਇੱਕ ਬਈ ਆਪਣੇ ਪਿਛਲੀ ਵੀਡੀਓ ਤੇ ਵੀਰ ਕਹਿੰਦੇ ਰੇਟ ਜ਼ਿਆਦੇ ਆ, ਪਰ ਜੇ ਰੇਟ ਜ਼ਿਆਦੇ ਹੁੰਦਾ ਫਿਰ ਟਰੈਕਟਰ ਵਿਕਦੇ ਨਹੀਂ ਸੀ।
14 15 ਟਰੈਕਟਰ ਵੇਚੇ ਬਾਈ ਜੀ, ਉਹਨਾਂ ਕੇ ਪਿਛਲੀ ਵੀਡੀਓ ਫਰੋਲਣ ਲੱਗੇ ਨੇ, 35 ਹੈ ਨਹੀਂ, ਸੋਨਾਲੀਕਾ 23 ਮਾਡਲ ਹੈ ਨਹੀਂ, ਸੋਨਾਲੀਕਾ ਇੱਕ 18 ਮਾਡਲ ਉਹ ਹੈ ਨਹੀਂ, ਤੇ ਦੋ 18 ਮਾਡਲ ਸੋਨਾਲੀਕਾ 750 ਹੈ ਨਹੀਂ।
ਠੀਕ ਹੈ। ਹਾਂ
ਜਿਹੜਾ ਆਪਾਂ 80 90 ਹਜ਼ਾਰ ਦੇ ਨਹੀਂ ਦੱਸੇ ਸੀ, 6 ਟਰੈਕਟਰ ਤਾਂ ਉਹ ਵੇਚੇ ਆ, ਤੇ ਉਹ 735 3 ਫੋਰਡ, ਇੱਕ 59 11 ਜਿਹੜਾ ਤੁਹਾਡੀ ਫੋਨ ਨਾਲ ਹੀ ਵੇਚਿਆ ਆਪਾਂ, ਆਇਆ ਨੀ ਤੁਹਾਨੂੰ ਕਾਲ ਹੀ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਹਾਂ, ਆਪਣੇ ਰਿਸ਼ਤੇਦਾਰੀ ਲੈ ਗਏ।
ਹਾਂ, ਫਿਰ ਉਹ ਵੇਚਿਆ ਜਿਹੜਾ 65 ਬਾਈ ਸੀ 2000 ਮਾਡਲ, ਬਹੁਤ ਟਰੈਕਟਰ ਵੇਚੇ ਆ
ਠੀਕ ਹੈ, ਬਿਲਕੁਲ। ਤੇ ਵੀਰੋ ਰੇਟ ਆ ਜਿਹੜਾ ਤੁਸੀਂ ਮਾਰਕੀਟ 'ਚ ਮਾੜਾ ਜਿਹਾ ਦੇਖਿਆ ਕਰੋ।
ਬਾਈ। ਜੋ ਟਰਾਈ ਮਾਰ ਕੇ ਆਉਂਦੇ ਨਾ ਫੇਰ ਆਉਂਦੇ।
ਤੇ
ਹੁਣ ਆਪਣੇ ਬੇਲੀਓ ਤੇਰੇ 59 11 ਲੈ ਜਿਹੜਾ 65 ਬਾਈ ਹੋਏ 2000 ਮਾਡਲ, ਉਹ ਕਹਿੰਦੇ ਤਲਵੰਡੀ ਸਾਬੋ ਮੰਡੀ ਵੇਖ ਕੇ, ਵੀਡੀਓ ਪਹਿਲਾਂ ਵੇਖੀ ਸੀ, ਉਹ ਘੁੰਮ ਕੇ ਆ ਕੇ ਸ਼ਾਮ ਨੂੰ ਆਪਣੇ ਤੋਂ ਟਰੈਕਟਰ ਲੈ ਗਿਆ, ਕਹਿੰਦੇ ਰੇਟ ਥੋੜਾ ਜਮਾਂ ਜਾਇਜ਼ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤਾਂ ਵੀਰੋ ਆਪਦੇ ਵੱਲੋਂ ਬਾਈ ਹੋਰਾਂ ਨੇ ਰੇਟ ਜਮਾਂ ਜਾਇਜ਼ ਰੱਖੇ ਹੁੰਦੇ ਆ।
ਇਹ 2017 ਮਾਡਲ ਆ, 4.25 ਲੱਖ ਦਾ ਦੇਣਾ, ਟਾਇਰ ਨਾਲ ਦੇ ਚਾਰੋਂ, ਨਵਾਂ ਨੁੱਕ ਟਰੈਕਟਰ ਆ, ਫਸਟ ਪਾਰਟੀ ਦਾ।
ਠੀਕ ਹੈ ਜੀ, ਕਿਆ ਬਾਤ ਹੈ। ਲੈ ਮਿੱਤਰੋ ਕਰੋ ਚੈੱਕ ਫਿਰ। ਇੱਕ ਮੇਨ ਚੀਜ਼ ਪੰਜਾਬ ਨੰਬਰ ਟਰੈਕਟਰ ਹੁੰਦੇ ਆ ਇੱਥੇ ਜ਼ਿਆਦੇ।
ਯਾਰ ਦੇਖਣਾ, ਜੋ ਮੰਨ ਲਓ ਵਪਾਰੀ ਵਾਲਾ ਹਿਸਾਬ ਹੋਵੇ, ਹੁਣ ਡੰਡੇ ਸਾਰਾ ਲਿਫਾਫੇ ਚੜ ਜਾਣੇ, ਸਾਰਾ ਕੁਝ ਨੇ, ਆਪਾਂ ਕੁਝ ਕੀਤਾ ਨਹੀਂ, ਉਵੇਂ ਖੜਾ, ਮਗਰ ਟਾਪ ਲੈ ਕੋ ਪਈ ਫੱਟੀ ਉਹ ਪਈ, ਹੁੱਕ ਜਿਵੇਂ ਲੌਂਕੀ ਜਾਂਦੀ ਉਵੇਂ ਲਾਉਂਦਾ, ਜਿਵੇਂ ਖੜਾ ਆ ਗਿਆ, ਮਕੈਨੀਕਲ ਓਕੇ ਕਰਦੇ ਮੁੰਡੇ।
ਬਿਲਕੁਲ, ਬਸ ਠੀਕ ਹੈ।
ਹਾਂ, ਆਹ ਆਪਾਂ ਹਾਂਜੀ, ਆਹ ਆਪਾਂ ਦੇਣਾ 2019 ਮਾਡਲ ਹੈ, ਪਿਛਲੀ ਵਾਰੀ 18 ਦੱਸਿਆ ਸੀ, ਇਹ ਹੁਣ ਕਾਪੀ ਚੈੱਕ ਕਰੀ 19 ਹੈ।
ਇੰਜਨ ਗੇਅਰ ਦੀ ਗਾਰੰਟੀ ਆਪਣੀ। ਠੀਕ ਹੈ, ਠੀਕ ਹੈ। ਚਲੋ ਇੰਨੇ ਟਰੈਕਟਰਾਂ 'ਚ ਬਈ ਨਹੀਂ ਪਤਾ ਲੱਗਦਾ, ਹਾਂ ਕੋਈ ਵੱਡੀ ਗੱਲ ਨਹੀਂ।
ਹਾਂ, ਇਹ 2019 ਹੈ। ਇਹ ਆਪਾਂ 4.25 ਲੱਖ ਦਾ ਨੈਟ ਦੇਣਾ ਤੇ 4 ਲੱਖ ਦਾ ਲੋਨ ਵੀ ਹੁੰਦਾ ਪਿਆ।
ਠੀਕ ਹੈ, ਕਿਆ ਬਾਤ ਹੈ, ਰਹਿ ਕੀ ਗਿਆ।
ਹਾਂਜੀ ਹਾਂਜੀ ਹਾਂਜੀ, ਆਹ ਆਪਾਂ ਪਹਿਲਾਂ ਦਿਖਾ ਦੇ ਸਾਰੇ, ਆਪਣੇ ਕੋਲ ਕਈ ਮਾਡਲ ਅੰਦਰ ਆ, ਤੁਹਾਨੂੰ ਦਿਖਾਉਂਦੇ ਆਪਾਂ, ਆਜੋ।
ਤੇ ਲੈ ਵੀਰੋ, ਹਾਂਜੀ ਠੀਕ ਹੈ ਜੀ। ਮਿੱਤਰੋ ਨਾਲ ਨਾਲ।
ਕਾਫੀ ਟਰੈਕਟਰ ਖੜੇ ਅੰਦਰ ਨਵਿਆਂ ਤੇ। ਫੇਰ ਦੱਸਦੇ ਪਏ ਆਪਾਂ ਬਾਈ ਹੋਰਾਂ ਨੂੰ ਵੀ ਆਪਾਂ ਨੂੰ ਮਿਲੋ ਆ ਕੇ, ਪੂਰਾ ਵਧੀਆ ਡਿਸਕਾਊਂਟ ਕਰਾਂਗੇ ਬਾਈਆਂ ਦੀ ਸੋਚ ਤੋਂ ਪਰੇ। 2013 ਮਾਡਲ ਹੈ, ਨਾਲ ਦੇ ਟਾਇਰ ਹੈ, ਫਸਟ ਪਾਰਟੀ ਹੈ, ਜ਼ਿਮੀਂਦਾਰ ਚੱਲਿਆ, ਨਾਲ ਦੇ ਟਰੈਕਟਰ, ਫਸਟ ਪਾਰਟੀ ਹੈ।
ਠੀਕ ਹੈ ਜੀ।
3,75,000 ਦਾ 60 ਵਾਲਾ ਟੌਪ ਮਾਡਲ,
ਲੈ ਮਿੱਤਰੋ ਕਰੋ ਚੈੱਕ ਜੀ ਟਰੈਕਟਰ ਦੀ।
75 80 ਪੈਸੇ ਕੰਡੀਸ਼ਨ ਆ ਸਾਰੀ।
ਰੀਨਲ ਜਿਹੜੇ ਵੇਟ ਆਉਂਦੇ ਆ, ਵੇਟ ਉਵੇਂ ਲੱਗੇ ਵੇ ਆ।
ਸਾਰਾ ਕੁਝ ਫਸਟ ਪਾਰਟੀ, ਡੰਡਾ ਫੱਟੀ ਸਾਰਾ ਕੁਝ ਮਿਲਣਾ ਸਮਾਨ ਇਹਦਾ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ। ਆਪਣੇ ਕੋਲੇ ਅੱਜ ਸ਼ਾਮ ਤੱਕ ਇੱਕ ਆਊਗਾ 2021 ਮਾਡਲ RX 50 3 cylinder ਵਾਲਾ, ਨਵਾਂ ਨੁੱਕ ਟਰੈਕਟਰ, ਜਮਾਂ ਨਵੇਂ ਟਾਇਰ ਆ, ਦੂਰੀ ਵਾਰ ਦੇ, ਪਰ ਨਵਾਂ ਬਹੁਤ ਆ ਟਰੈਕਟਰ, ਟਾਇਰ ਜਮਾਂ ਨਵੇਂ ਆ।
ਠੀਕ ਹੈ ਜੀ। ਠੀਕ ਹੈ।
ਉਹ ਆਪਾਂ 5.25 ਲੱਖ ਦਾ ਨੈਟ ਦੇਣਾ, ਯੈਸ ਨੋ।
ਲੈ ਵੀ ਸੋਨਾਲੀਕਾ ਫੇਰ ਆ ਗਿਆ ਹੈ।
2018 ਮਾਡਲ ਹੈ ਜੀ, 16 ਦੇ ਟਾਇਰਾਂ ਵਾਲਾ, ਇਹ 58 HP ਵਾਲਾ ਮਾਡਲ ਹੈ, ਵਿਦ weight ਲੱਗੇ ਇਹਨੂੰ। ਉਧਰ ਦੀ ਮਾੜਾ ਘੁਮਾ ਕੇ ਦੇਖੋ, weight ਵੀ ਲੱਗੇ ਵੇ ਆ।
ਠੀਕ ਹੈ। ਬਿਲਕੁਲ, ਇਹ 58 HP।
ਇਹ 4.5 lakh ਦਾ ਨੈਟ ਦੇਣਾ, ਯੈਸ ਔਰ ਨੋ।
ਠੀਕ ਹੈ ਜੀ। ਲੈ ਮਿੱਤਰੋ,
4 ਲੱਖ ਦਾ ਲੋਨ ਕਰਾ ਦਾਂਗੇ।
ਅੱਛਾ, ਠੀਕ ਹੈ।
ਹਾਂ ਹਾਂ ਹਾਂਜੀ ਹਾਂਜੀ। ਆ ਪਿਛਲੀ ਵੀਡੀਓ 'ਚ ਵੀ ਸੀ, ਆਪਣੇ ਕੋਲ ਟਰੈਕਟਰ ਖੜਾ ਹੈ 35 ਬਾਈ 98 ਮਾਡਲ, BKD ਦੇ ਟਾਇਰ ਨਵੇਂ ਆ।
ਠੀਕ ਹੈ। ਲੈ ਮਿੱਤਰੋ,
1,30,000 ਦਾ ਨੈਟ ਆਪਾਂ ਦੇਣਾ।
ਠੀਕ ਹੈ ਜੀ।
911 98 ਮਾਡਲ, ਕਾਪੀ ਰੀਨਿਊ ਹੈ, 2 ਲੱਖ ਦਾ।
ਇਹ ਰੀਨਿਊ 2029 ਤੱਕ ਪਾਸਿੰਗ ਵਾਲਾ ਜੀ? ਇਹ 2029 ਤੱਕ ਪਾਸਿੰਗ ਹੈ ਮਿੱਤਰੋ 911 ਦੀ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਫੇਰ ਆਇਸ਼ਰ ਆ ਗਿਆ ਜੀ।
ਇਹ ਆਈਸ਼ਰ ਖੜਾ 18 ਮਾਡਲ, 3,60,000 ਦਾ ਮਰਗਾੜ ਲਾ ਕੇ ਦਿਆਂਗੇ।
ਠੀਕ ਹੈ ਜੀ।
ਬਾਕੀ ਦੇ ਵਾਰ ਨਿੱਕੇ ਮੋਟੇ ਜਿਵੇਂ ਉਦਣ ਵਾਲੇ ਰਹਿ ਗਏ, ਉਹ 50 ਵਾਲਾ ਰਿਹਾ ਆਪਣੇ ਕੋਲੇ, 2021 ਮਾਡਲ ਹੈ, 3 ਸਪੀਡ ਹੈ, ਟਾਇਰ ਟੂਰ ਜਮਾ ਨਵੇਂ ਆ, ਨਾਲ ਦੇ 1400 ਘੰਟਾ ਚੱਲਿਆ ਜੈਨੂਇਨ।
ਠੀਕ ਹੈ। ਠੀਕ ਹੈ।
ਇਹ ਆਪਾਂ ਦੇਣਾ ਹੈਗਾ ਲਾ ਲਓ ਤੁਸੀਂ 5,35,000 ਦਾ, 3 ਸਪੀਡ ਵਾਲਾ ਮਾਡਲ ਹੈ ਇਹ।
ਠੀਕ ਹੈ ਜੀ। ਠੀਕ ਹੈ। ਅਲੈਹ ਦੇ ਰੇਡੀਅਲ ਟਾਇਰ ਪਾਏ ਵੇ ਆ ਮਿੱਤਰੋ।
ਹਾਂਜੀ, ਇਹ ਟਾਇਰ ਬਾਈਆਂ ਨੇ ਲਾਉਣੇ ਆ, ਅਪੋਲੋ ਦੇ ਨਵੇਂ ਪਾ ਕੇ ਦੇਣੇ ਉਹਨਾਂ ਨੇ, ਉਹ ਪਾਰਟੀ ਨੇ ਲਾਉਣੇ ਹਾਂ, ਨਵੇਂ ਪਾ ਕੇ ਦੇਣਗੇ ਜਮਾ ਅਪੋਲੋ ਦੇ।
ਅੱਛਾ, ਬਿਲਕੁਲ ਨਵੇਂ।
ਉਹਨੇ ਅਸੀਂ ਟਾਇਰ ਆਪਦੇ ਲਾਉਣੇ ਆ, ਆਪਣੇ ਉਹਨਾਂ ਨਾਲ ਕਮਿਟਮੈਂਟ ਕਰੀ, ਮੈਂ ਕਿਹਾ ਚਲੋ ਜਾਇਜ਼ ਗੱਲ, ਅਗਲੇ ਨੇ ਦੱਸਤੀ, ਆਪਾਂ ਵੀ ਦੱਸ ਦੇਣੀ, ਨਵੇਂ ਮਿਲ ਰਹੇ ਯਾਰ, ਉਹਦੇ 'ਚ ਕੋਈ ਨਹੀਂ, ਨਾਲ ਦੇ ਟਾਇਰ ਪਰ ਉਹਨਾਂ ਨੇ ਲਾਉਣੇ ਆ ਆਪਦੇ।
ਠੀਕ ਹੈ ਜੀ। ਠੀਕ ਹੈ। ਆਹ ਸਹੀ ਗੱਲ ਹੈ। ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੋ ਨਵੀਂ।
ਹਾਂਜੀ, ਪਰ ਇਹ ਸੋਨਾਲੀਕਾ 15 ਮਾਡਲ, ਤੇ ਬਾਕੀ ਜਿੰਨੇ ਆਈਸ਼ਰ ਖੜੇ ਆ, ਜਿਹੜਾ ਮਰਜ਼ੀ ਲੈ ਜਾਓ, 80,000 ਦਾ।
ਠੀਕ ਹੈ ਜੀ।
ਆਹ ਕੱਲਾ ਨੀਲਾ 1,10,000 ਦਾ, 312।
ਲੈ ਮਿੱਤਰੋ, ਠੀਕ ਹੈ। ਤੇ ਬਾਕੀ ਬਈ ਉਹ ਦੂਜੇ ਡੀ do I ਹੋਰੀ ਸਭ ਹੈਗੇ ਆ।
ਉਹ ਸਾਰਾ ਮਾਲ ਵੇਚ ਗਿਆ, ਤਾਂ ਹੀ ਤੁਹਾਨੂੰ ਦੱਸਿਆ ਸਾਰੇ ਹੀ।
ਠੀਕ ਹੈ।
ਹਾਂ
ਲੈ ਵੀਰੋ ਦੇਖੋ ਫਿਰ, ਆ ਸਾਰੇ 80,000 ਦੇ ਆ ਜੀ, ਆ ਨੀਲੇ ਨੂੰ ਛੱਡ ਕੇ ਆ ਸਾਰੇ 80,000 ਦੇ, ਜਿਹੜਾ ਤੁਹਾਨੂੰ ਚੰਗਾ ਲੱਗੇ ਚੱਕ ਲਿਓ।
ਹਾਂ। ਆਹ 724 ਖੜਾ, ਸਾਮੇ ਗ੍ਰੇਵਸ ਖੜਾ ਆਪਣੇ ਕੋਲੇ, ਤੁਹਾਨੂੰ ਉਦੋਂ ਪਿਛਲੀ ਵੀਡੀਓ 'ਚ ਵੀ ਦੱਸਿਆ, ਇਹ 3 ਲੱਖ ਦਾ,
ਇਹਦਾ ਰੇਟ ਬਾਈ ਹੋਰੀ ਥੱਲੇ ਲਈ ਆਉਂਦੇ ਆ, ਪੂਰਾ ਜਾਇਜ਼ ਕਰੀ ਆਉਂਦੇ ਹੁਣ ਤਾਂ।
3 ਲੱਖ ਦਾ।
3 ਲੱਖ ਦਾ ਸਾਮੇ ਗ੍ਰੇਸ ਹੈ ਜੀ, 4 ਵੀਲ ਡਰਾਈਵ ਆ। ਤੇ ਕਰੋ ਚੈੱਕ ਟਰੈਕਟਰ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਇਹ ਬਾਈ ਉਹ ਵਧੀਆ ਚਾਲੂ, ਵਧੀਆ ਹਾਲਤ 'ਚ ਹੈ। ਠੀਕ ਹੈ ਜੀ।
ਕਾਲਿੰਗ ਕਰ ਲੈਣ ਬਾਈ ਆਪਾਂ ਨੂੰ, ਆਪਣੇ ਟਰੈਕਟਰ ਕੱਟੇ ਪਏ ਆ, ਪੰਜ ਚਾਰ ਟਰੈਕਟਰ ਹਜੇ ਆਪਣੇ ਕੋਲ ਨਵੇਂ ਆਉਣ ਵਾਲੇ ਆ, ਕਿਉਂਕਿ ਲਾ ਲਓ ਡਿਸਕਾਊਂਟ ਵੀ ਨਵਿਆਂ ਤੇ ਚੱਲ ਰਿਹਾ ਕਰਕੇ ਚੱਲ ਰਿਹਾ, ਉਧਰੋਂ ਲੋਹੜੀ ਤੇ ਮਾਘੀ ਮੇਲਾ ਆ ਰਿਹਾ, ਉਹਦੇ ਕਰਕੇ ਆਪਣੇ ਠੀਕ ਹੈ ਸੇਲ।
ਠੀਕ ਹੈ। ਹਾਂਜੀ ਹਾਂਜੀ।
ਉਹਦੇ ਕਰਕੇ ਹੁਣ ਮਿੰਨੀ 60 ਕੱਟਿਆ ਇੱਕ 18 ਮਾਡਲ ਆਪਾਂ, 750 ਕੱਟਿਆ ਇੱਕ ਬਾਈਆਂ ਨੇ, ਮੁੰਡਿਆਂ ਨੇ ਅੱਜ ਕੱਟਿਆ ਹੈਗਾ ਟਰੈਕਟਰ, ਕਹਿੰਦੇ ਹਾਲੈਂਡ ਦਾ ਸੌਦਾ ਕੱਟਣ ਗਏ ਵੇ, ਤਾਂ ਕਹਿ ਰਹੇ ਵੀ ਆਪਾਂ ਨੂੰ ਫੋਨ ਕਰਕੇ ਪੁੱਛ ਸਕਦੇ ਬਾਈ।
ਠੀਕ ਹੈ ਜੀ। ਠੀਕ ਹੈ। ਫੋਨ ਜ਼ਰੂਰ ਕਰੋ ਵੀਰੋ ਜਦੋਂ ਤੁਸੀਂ।
2-4 ਦਿਨਾਂ 'ਚ ਨਵੇਂ ਐਡ ਹੋਣਗੇ 8-10 ਟਰੈਕਟਰ ਹੋਰ।
ਬਿਲਕੁਲ ਬਿਲਕੁਲ। ਜੇ ਕੋਈ ਵੀਰ ਹਜੇ ਕੱਚੀ ਪੱਕੀ ਰਾਇ ਕਰ ਰਿਹਾ ਤਾਂ ਨੰਬਰ ਤੁਸੀਂ ਬਾਈ ਹੋਰਾਂ ਦਾ ਲਿਖ ਕੇ ਰੱਖ ਲਓ ਜੀ, ਸਕਰੀਨ ਤੇ ਆ ਰਿਹਾ।
ਹਾਂਜੀ ਹਾਂਜੀ
ਜਦੋਂ ਵੀ ਲੈਣਾ ਤੁਸੀਂ ਕਾਲ ਕਰੋ। ਟਰੈਕਟਰ ਤਕਰੀਬਨ ਇੱਥੇ 8-10 ਦਿਨਾਂ ਦੇ ਵਿੱਚ ਦੀ ਬਦਲਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਮਹਾਰਾਜ ਦੀ ਫੁੱਲ ਕਿਰਪਾ ਬਾਈ ਹੋਰਾਂ ਤੇ।
ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਤੇ ਹਾਂਜੀ ਹਾਂ, ਤੇ ਤਾਂ ਕਰਕੇ ਤੁਸੀਂ ਕਾਲ ਕਰਕੇ ਤੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਖਰੀਦ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਜੀ ਆਪਣੀ ਹੋਰ ਕਾਗਜ਼ ਪੱਤਰਾਂ ਦੀ ਸਾਰੀ ਤੁਸੀਂ ਦੱਸ ਦਿਓ।
ਪੂਰੀ ਮੈਂ ਕਿਹਾ ਵੀਰ ਕਾਪੀ ਕਾਗਜ਼ ਦਾ ਆਪਾਂ ਫੁੱਲ ਗਰੰਟੀਦਾਰ ਹਾਂ।
ਠੀਕ ਹੈ,
ਬੰਦਾ ਲਿਜਾ ਕੇ ਵੀ ਕਹਿ ਦੇ ਵੀ ਕਾਪੀ ਕਾਗਜ਼ ਕੋਈ ਫਾਲਟ ਹੈ, ਉਹਦੀ ਪੇਮੈਂਟ ਵਾਪਸ ਕਰੀ ਜਾਊਗੀ, ਟਰੈਕਟਰ ਪੁੱਠਾ ਲਿਆ ਜਾਊਗਾ।
ਠੀਕ ਹੈ ਜੀ,
ਹਾਂਜੀ, ਵੀ ਆ ਕਾਪੀ ਕਾਗਜ਼ ਕੋਈ ਨੁਕਸ ਆ ਜਾਂ ਟਰੈਕਟਰ ਵੀ ਤੁਹਾਨੂੰ ਦੱਸਿਆ ਕੋਈ 2-4 ਦਿਨਾਂ 'ਚ ਦੱਸ ਦੇ ਅਗਲਾ ਕੋਈ ਨੁਕਸ ਹੈ, ਫ੍ਰੀ ਠੀਕ ਕਰਕੇ ਦਿਆਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਬਈ। ਲੈ ਮਿੱਤਰੋ, ਇੱਕ ਤਾਂ ਬੰਦਾ ਕਹਿੰਦਾ ਹੁੰਦਾ ਊਂ ਚੈੱਕ ਕਰ ਲਓ ਵਾਹ ਕੇ ਤੇ, ਪਰ ਬਾਈ ਹੋਰੀ ਕਹਿੰਦੇ ਠੀਕ ਕਰਾ ਕੇ ਦੇਵਾਂਗੇ ਸੋਨਾਲੀਕਾ ਏਜੰਸੀ ਦੇ ਵਿੱਚ।
ਠੀਕ ਹੈ ਨਾ ਬਾਈ ਜੀ, ਆਪਾਂ ਆਹੀ ਕਰ ਸਕਦੇ ਹਾਂ। 2-4 ਦਿਨਾਂ ਲਿਆ ਕੇ ਇੱਥੇ ਦੱਸਿਆ ਜਾਊਗਾ ਵੀ ਇਹਦਾ ਇੰਜਨ ਇੰਨੇ ਪਰਸੈਂਟ ਹੈ, ਇਹਦਾ ਗੇਅਰ ਆਹ ਕੁਛ ਹੈ, ਇਹਦੇ ਇੰਜਨ 'ਚ ਵੇਖੋ ਆਪਾਂ ਪਹਿਲਾਂ ਦੱਸ ਦਿੰਦੇ ਵੀ ਹਲਕੀ ਫੁਲਕੀ ਬਲੋ ਮਾਰਦਾ ਜਾਂ ਆਹ ਕੁਛ ਹੈ, ਪਹਿਲਾਂ ਹੀ ਦੱਸਿਆ ਜਾਣਾ ਪਾਰਟੀ ਨੂੰ।
ਉਹ ਬਿਲਕੁਲ ਲਾਂਭਾ ਲੈਣ ਦਾ ਕੀ ਲੋੜ ਆ।
ਸਾਰਾ ਕੁਛ ਲਾਂਭਾ ਲੈਂਦੇ ਨੇ ਵੀਰ, ਆਪਾਂ ਕਾਹਦੇ ਪਿੱਛੇ ਸੱਚਾਈ ਨਾਲ ਚੱਲਣਾ, ਸਾਰਾ ਕੁਛ ਸੱਚ ਦੱਸਦੇ, ਹਲਕੀ ਫੁਲਕੀ ਜਿਹਦੀ ਟੱਚਿੰਗ ਆ ਉਹ ਵੀ ਦੱਸ ਕੇ ਦਿੰਦੇ ਆਪਾਂ।
ਠੀਕ ਹੈ ਜੀ, ਠੀਕ ਹੈ,
ਕਈ ਦਿਨ ਦੀ ਵੇਖੋ ਕਰਾਉਣੀ ਪੈ ਜਾਂਦੀ, ਉਹ ਵੀ ਦੱਸਦੇ ਆ।
ਬਿਲਕੁਲ ਬਿਲਕੁਲ।
ਹਾਂਜੀ
ਜਿਹੜੇ ਵੀਰ ਪਹਿਲਾਂ ਦੇ ਵੀਡੀਓ ਦੇਖਦੇ ਹੋ ਤਾਂ ਬਾਈ ਹੋਰਾਂ ਨੂੰ ਤਕਰੀਬਨ ਜਾਣਦੇ ਹੀ ਆ।
ਹਾਂਜੀ ਹਾਂਜੀ।
ਆਪਾਂ ਕੁੱਲ ਚੀਜ਼ ਹਰੇਕ ਟਰੈਕਟਰ ਬਾਰੇ ਦੱਸਦੇ ਆ। ਚਲੋ ਨਵੇਂ ਵੀਰਾਂ ਵਾਸਤੇ ਅਸੀਂ ਦੱਸ ਰਹੇ ਹਾਂ।
ਵੇਖੋ ਬਾਕੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਕਾਰੋਬਾਰ ਚੱਲਦਾ ਵਾ, ਕਿਰਪਾ ਗੁਰੂ ਰਾਮਦਾਸ ਦੀ, ਫਿਰ ਵੀ ਕਹਿ ਰਿਹਾ ਚਲੋ ਹਰ ਬੱਲ ਤੇ ਆਪਾਂ ਖਰੇ ਵੀ ਨਹੀਂ ਉਤਰ ਸਕਦੇ। ਕੋਈ ਬੰਦਾ ਵੀ 100% ਦਾ 100% ਨਹੀਂ ਵੀ, ਕਈ ਇੱਕਾ ਦੁੱਕਾ ਕਸਟਮਰ ਲਾ ਲਓ 1 2 4% ਨਾਰਾਜ਼ ਵੀ ਹੋ ਜਾਂਦੇ, ਪਰ ਜੇ ਕੋਈ ਨਾਰਾਜ਼ ਇੱਕ ਵਾਰ ਆਪਾਂ ਨੂੰ ਮਿਲੇ ਜ਼ਰੂਰ ਪਹਿਲਾਂ ਚ ਵੀ, ਉਹਦਾ ਵੀ ਸੰਤੁਸ਼ਟੀ ਕਰਾਵਾਂਗੇ ਆਪਾਂ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ, ਨਹੀਂ ਹੁੰਦਾ ਜੀ। ਠੀਕ ਹੈ, ਹਾਂਜੀ ਹਾਂ, ਵੀ ਘਰੇ ਨਾ ਕਿਤੇ ਨਾਰਾਜ਼ਗੀ ਲੈ ਕੇ ਬੈਠਾ ਰਵੇ।
ਹਾਂ, ਕਈ ਵੀਰ ਬਾਈ ਕਮੈਂਟਾਂ 'ਚ ਕਰਨ ਲੱਗ ਗਏ ਸੀ ਨਾ ਹੋ ਗਿਆ ਮਗਰਲੇ ਵਾਰੀ ਇੱਕ ਦੋ ਵਜਨ ਕਰੇ, ਕੋਈ ਦਿੱਕਤ ਪਰੇਸ਼ਾਨੀ ਆਪਾਂ ਨੂੰ ਮਿਲੋ ਆ ਕੇ ਯਾਰ, ਆਪਾਂ ਬੈਠੇ ਹਾਂ, ਦੱਸੇ ਤੋਂ ਪਤਾ ਲੱਗਣੀ ਨਾ।
ਹਾਂਜੀ ਹਾਂ, ਵੀ ਦੱਸੇ ਤੋਂ ਪਤਾ ਲੱਗਣਾ।
ਵੇਖੋ ਘਰ ਬੈਠੇ ਕਿਸੇ ਚੀਜ਼ ਦਾ ਕੋਈ ਹੱਲ ਨਹੀਂ।
ਬਿਲਕੁਲ ਬਿਲਕੁਲ। ਜੇ ਕੋਈ ਪ੍ਰੋਬਲਮ ਆ ਗਈ ਬੰਦਾ ਘਰੇ ਬੈਠਾ ਆਪਾਂ ਨੂੰ ਯਾਦ ਨਹੀਂ ਹਨਾ, ਹੋ ਸਕਦਾ ਆਪਾਂ ਹੱਲ ਕਰ ਦਈਏ।
ਆਪ ਹਾਂ, ਆਪਾਂ ਨੂੰ ਮਿਲੋ ਨਾ ਯਾਰ ਆ ਕੇ, ਜੇ ਹੋ ਸਕਦਾ ਮੈਂ ਹੋਵਾਂ ਨਾ ਮੁੰਡਿਆਂ ਤੋਂ ਕੋਈ ਗੱਲ ਨਹੀਂ ਹੈਂਡਲ ਹੋਈ, ਮੈਨੂੰ ਮਿਲ ਲਓ ਨਾ ਯਾਰ, ਮੈਨੂੰ ਕਾਲ ਕਰ ਲਓ, ਨੰਬਰ ਆਪਣਾ ਵੀ ਚੱਲ ਰਿਹਾ ਵਿੱਚ, ਹਰ ਹੱਲ ਤੁਹਾਡਾ ਕਰਕੇ ਦਿੱਤਾ ਜਾਊਗਾ।
ਬਿਲਕੁਲ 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 ਬਿਲਕੁਲ। ਮਿੱਤਰੋ, ਕੋਈ ਗੱਲਬਾਤ ਹੁੰਦੀ ਤੁਸੀਂ ਬਾਈ ਹੋਰਾਂ ਨੂੰ ਦੱਸਿਆ ਕਰੋ ਤੇ ਆਪਦਾ ਫੇਰ ਹੀ ਸਮਾਧਾਨ ਜਿਹੜਾ ਹੱਲ ਹੋ ਸਕਦਾ ਹੁੰਦਾ, ਏਡੀ ਨਹੀਂ ਗੱਲ।
ਹਾਂਜੀ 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 ਹਾਂਜੀ, ਫੇਰ ਹੀ ਹੋ ਸਕਦਾ ਬਾਈ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਠੀਕ।